ਬਾਬੇ ਦੀ ਹੱਟੀ ਦੇ ਪੰਜਾਹ ਰੁਪਏ ਵਾਲੇ ਦੁਪੱਟੇ ਨੇ ਤੇ ਸੌ ਰੁਪਏ ਦੇ ਸੂਟ ਨੇ ਮਚਾਤਾ ਬਹੁਤ ਵੱਡਾ ਤਹਿਲਕਾ। ਤੁਸੀਂ ਦੇਖ ਲਓ, ਸਵੇਰੇ ਸਵੇਰੇ ਲੋਕ ਪੰਜਾਬ, ਹਰਿਆਣਾ, ਰਾਜਸਥਾਨ, ਜੰਮੂ ਤੋਂ ਦੂਰੋਂ ਦੂਰੋਂ ਆ ਗਏ। ਲੋਕੀ ਕਹਿੰਦੇ ਫਾਇਦੇ ਹੁੰਦੇ ਆ, ਬਾਜ਼ਾਰ ਸਾਰੇ ਵਿਹਲੇ ਬੈਠੇ ਆ, ਪਰ ਬਾਬੇ ਦੀ ਹੱਟੀ ਦੇ ਮੇਲੇ ਲੱਗੇ। ਇੱਧਰ ਵੀ ਚੈੱਕ ਕਰ ਲਓ, ਉੱਧਰ ਵੀ ਚੈੱਕ ਕਰ ਲਓ, ਚਾਰੇ ਹੀ ਪਾਸੇ ਬਹੁਤ ਵੱਡਾ ਇਕੱਠ ਹੈਗਾ।
ਆ ਦੇਖੋ ਚਨੌਨ ਦੀਆਂ ਚੁੰਨੀਆਂ, ਕਢਾਈ ਕੀਤੇ ਹੋਏ ਦੁਪੱਟੇ ਪੰਜਾਹ ਪੰਜਾਹ ਰੁਪਏ ਭਾਜੀ।
ਹੂੰ ਕੋਈ ਕਹਿੰਦਾ ਚਾਰ ਸੌ, ਕੋਈ ਕਹਿੰਦਾ ਪੰਜ ਸੌ, ਬਾਬੇ ਦੀ ਹੱਟੀ ਦੇ ਪੰਜਾਹ ਰੁਪਏ ਦੇ ਵਿੱਚ ਦੁਪੱਟਾ ਤੁਸੀਂ।
ਲੋ ਭਾਜੀ, ਹੈਂਡ ਵਰਕ ਦੇ ਨਾਲ ਸੂਟ, ਚੀਜ਼ ਦੇਖੋ ਬਣੀ ਹੋਈ।
ਹੂੰ
ਆ ਲੋ ਜੀ, ਹਜ਼ਾਰ ਰੁਪਏ ਦੇ ਦੋ, ਓਰੀਜਨਲ ਧਾਗੇ ਦੀਆਂ ਕਢਾਈਆਂ, ਬੁਟੀਕ ਵਾਲਾ ਪੀਸ, ਇੱਕ ਨਾਲ ਇੱਕ ਫਰੀ, ਬਾਰਾਂ ਸੌ ਰੁਪਏ ਚ ਕਰਤਾ ਜੀ।
ਹੂੰ
ਨਾਲ ਦੁਪੱਟੇ ਦੇਖੋ ਤੁਸੀਂ, ਤੇਰਾਂ ਸੌ ਰੁਪਏ ਦੇ ਦੋ ਸੂਟ ਦੇ ਰਿਹਾ, ਇੱਕ ਨਾਲ ਇੱਕ ਫਰੀ ਕਰਤਾ। ਲੋ ਚਾਰ ਹਜ਼ਾਰ, ਐ ਲੋ ਪੰਜ ਹਜ਼ਾਰ, ਐ ਲੋ ਸੱਤ ਹਜ਼ਾਰ, ਛੇ ਸੌ ਰੁਪਏ ਲਹਿੰਗਾ ਭਾਈ ਦੇਤਾ,
ਲਓ ਛੇ ਸੌ ਰੁਪਏ ਦਾ ਲਹਿੰਗਾ, ਲਹਿੰਗਾ ਹੁਣ ਨਹੀਂ ਰਿਹਾ ਮਹਿੰਗਾ।
ਛੇ ਸੌ ਰੁਪਏ ਲਹਿੰਗਾ।
ਵੀਡੀਓ ਵੀ ਚੱਲਦੀ ਚੱਲਦੀ ਸ਼ੇਅਰ ਕਰ ਦਿਓ, ਜਿਹੜੇ ਵੱਧ ਸ਼ੇਅਰ ਕਰਨਗੇ ਇਹਦੇ ਨਾਲ ਦੇ ਪੰਜ ਸੂਟ ਦਵਾਂਗੇ ਫ੍ਰੀ। ਜਿਨ੍ਹਾਂ ਦੀਆਂ ਪਿੰਡਾਂ 'ਚ ਦੁਕਾਨਾਂ ਆ, ਤੁਸੀਂ ਰੀਸੇਲਰ ਹੋ, ਦੁਕਾਨਦਾਰ ਹੋ, ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਵੀ ਆ ਜਾਓ।
ਲੋ ਜੀ, ਆ ਲੋ ਜੀ, ਪੂਰੇ ਪੰਜਾਬ 'ਚ ਪਿਓਰ ਨੈਚੁਰਲ ਕਰੇਪ ਦਾ ਸੂਟ ਪੱਚੀ ਸੌ ਰੁਪਏ ਦਾ ਵਿਕ ਰਿਹਾ, ਆਪਣੇ ਭੈਣਾਂ ਭਰਾਵਾਂ ਨੂੰ ਦੇ ਰਿਹਾ ਸੀ ਪੰਦਰਾਂ ਸੌ ਰੁਪਏ ਦਾ ਦੋ ਭਾਜੀ ਸੂਟ, ਪੰਦਰਾਂ ਸੌ ਦੇ ਦੋ।
ਹੂੰ
ਰਾਮਟੈਕਸ ਦਾ ਕੱਪੜਾ, ਚੁੰਨੀ ਨਾਲ ਪੂਰਾ ਹੈਵੀ ਕੰਮ ਕੀਤਾ ਹੋਇਆ, ਦੇਖੋ ਲੈ ਜਾਓ ਸੋਲਾਂ ਸੌ ਰੁਪਏ ਦੇ ਦੋ ਸੂਟ ਜੀ।
ਜਿਨ੍ਹਾਂ ਨੇ ਲੈਣਾ ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈਣਾ, ਦਾਜ ਬੇਰ ਦਾ ਕੱਪੜਾ ਲੈਣਾ, ਤੁਸੀਂ ਆ ਜਾਓ ਛੇਤੀ। ਬਹੁਤ ਸਾਰੇ ਫਾਇਦੇ ਆ। ਇੱਕ ਲੱਖ ਵਾਲਾ ਕੱਪੜਾ ਤੁਹਾਨੂੰ ਪੱਚੀ ਹਜ਼ਾਰ ਰੁਪਏ 'ਚ।
ਲੜਨਾ ਨਹੀਂਗਾ ਜੀ। ਆਹ ਦੇਖੋ ਜੀ, ਬਿਨਾਂ ਖੋਲੇ ਹੀ ਦੇਤਾ ਅਠਾਰਾਂ ਸੌ ਦੇ ਦੋ।
ਹੂੰ
ਵੱਡਾ ਫਾਇਦਾ ਦੇ ਰਿਹਾ, ਲੈ ਜਾਓ। ਆਹ ਦੇਖੋ ਅਠਾਰਾਂ ਸੌ ਦੇ ਦੋ ਸੂਟ, ਚਾਰ ਚਾਰ ਹਜ਼ਾਰ ਰੁਪਏ ਵਾਲੇ ਕਰੇਪ ਦੇ ਸੂਟ ਵੀ ਆਹ ਦੇਖੋ ਆਪਾਂ ਕਰ ਦਿੱਤੇ ਆ ਪੱਚੀ ਸੌ ਰੁਪਏ ਦੇ ਦੋ।
ਆਹ ਦੇਖੋ ਆ। ਹੂੰ ਪੂਰੇ ਹੈਵੀ ਦੁਪੱਟੇ ਜਾਲ ਬਣਿਆ, ਦੋ ਹਜ਼ਾਰ ਦਾ ਦੁਪੱਟਾ ਨਹੀਂ ਮਿਲਣਾ। ਆਹ ਦੇਖੋ ਬਾਜ਼ਾਰ ਦੇ ਵਿੱਚ ਪੰਜ ਹਜ਼ਾਰ ਰੁਪਏ ਦਾ ਇੱਕ ਸੂਟ, ਬਾਬੇ ਦੀ ਹੱਟੀ ਤੇ ਚਾਰ ਹਜ਼ਾਰ ਦੇ ਦੋ, ਮਤਲਬ ਪੰਜ ਹਜ਼ਾਰ ਵਾਲਾ ਸੂਟ ਦੋ ਹਜ਼ਾਰ 'ਚ ਰਹਿ ਗਿਆ। ਲਓ ਵੀ ਬਾਬੇ ਦੀ ਹੱਟੀ ਦੇ ਪੰਜਾਹ ਰੁਪਏ ਵਾਲੇ ਦੁਪੱਟੇ ਨੇ ਤੇ ਸੌ ਰੁਪਏ ਦੇ ਸੂਟ ਨੇ ਮਚਾਤਾ ਬਹੁਤ ਵੱਡਾ ਤਹਿਲਕਾ। ਤੁਸੀਂ ਦੇਖ ਲਓ, ਸਵੇਰੇ ਸਵੇਰੇ ਲੋਕ ਪੰਜਾਬ, ਹਰਿਆਣਾ, ਰਾਜਸਥਾਨ, ਜੰਮੂ ਤੋਂ ਦੂਰੋਂ ਦੂਰੋਂ ਆ ਗਏ। ਲੋਕੀ ਕਹਿੰਦੇ ਫਾਇਦੇ ਹੁੰਦੇ ਆ, ਬਾਜ਼ਾਰ ਸਾਰੇ ਵਿਹਲੇ ਬੈਠੇ ਆ, ਪਰ ਬਾਬੇ ਦੀ ਹੱਟੀ ਦੇ ਮੇਲੇ ਲੱਗੇ। ਇੱਧਰ ਵੀ ਦੇਖ ਲਓ, ਇੱਧਰ ਵੀ ਚੈੱਕ ਕਰ ਲਓ, ਉਧਰ ਵੀ ਚੈੱਕ ਕਰ ਲਓ, ਚਾਰੇ ਹੀ ਪਾਸੇ ਬਹੁਤ ਵੱਡਾ ਇਕੱਠ ਹੈਗਾ। ਬਾਜ਼ਾਰ ਵਿਹਲੇ ਤੇ ਬਾਬੇ ਦੀ ਹੱਟੀ ਤੇ ਲੱਗੇ ਮੇਲੇ।
ਆਪਾਂ ਭਾਜੀ ਤੁਹਾਨੂੰ ਦੱਸਿਆ ਜੀ ਦੁਕਾਨ ਬੰਦ ਕਰ ਰਹੇ ਆ। ਦੇਖੋ ਚਨੌਨ ਦੀਆਂ ਚੁੰਨੀਆਂ, ਕਢਾਈ ਕੀਤੇ ਹੋਏ ਦੁਪੱਟੇ ਪੰਜਾਹ ਪੰਜਾਹ ਰੁਪਏ ਭਾਜੀ।
ਹੂੰ ਆਹ ਦੇਖੋ ਪੰਜਾਹ ਰੁਪਏ ਦਾ ਦੁਪੱਟਾ, ਤੁਸੀਂ ਆਪ ਚੈੱਕ ਕਰ ਲਓ, ਕਿਸੇ ਨੇ ਤੁਹਾਨੂੰ ਰੁਮਾਲ ਨਹੀਂ ਦੇਣਾ।
ਆਹ ਦੇਖੋ,
ਬਾਬੇ ਦੀ ਹੱਟੀ ਤੇ ਪੰਜਾਹ ਰੁਪਏ ਦਾ ਦੁਪੱਟਾ ਤੇ ਸੌ ਰੁਪਏ ਦਾ ਸੂਟ, ਇਹਦੇ ਵਿੱਚ ਬੜੇ ਚਰਚੇ ਇਸ ਵੇਲੇ ਹੋ ਰਹੇ ਆ
ਆਹ ਲਓ ਪੰਜਾਹ ਰੁਪਏ ਦਾ ਦੁਪੱਟਾ। ਆਹ ਦੇਖੋ ਜੀ, ਆਹ ਦੇਖੋ ਪੰਜਾਹ ਰੁਪਏ ਦਾ ਔਰਗੈਂਜ਼ਾ ਦਾ ਦੁਪੱਟਾ ਭਾਜੀ, ਉਹ ਵੀ ਕਢਾਈ ਕੀਤਾ ਹੋਇਆ।
ਜੀ। ਕੋਈ ਕਹਿੰਦਾ ਚਾਰ ਸੌ, ਕੋਈ ਕਹਿੰਦਾ ਪੰਜ ਸੌ, ਬਾਬੇ ਦੀ ਹੱਟੀ ਤੇ ਪੰਜਾਹ ਰੁਪਏ ਦੇ ਵਿੱਚ ਦੁਪੱਟਾ ਤੁਸੀਂ ਲੈ ਜਾਓ।
ਆਹ ਲਓ ਜੀ ਪੰਜਾਹ ਰੁਪਏ ਦੁਪੱਟਾ ਲੈ ਜਾਓ,
ਆ ਦੇਖੋ ਨਾਲ ਦੀ ਨਾਲ ਹੀ ਦੇ ਤੇ ਆ।
ਓਰੀਜਨਲ ਧਾਗੇ ਦੀਆਂ ਕਢਾਈਆਂ, ਬੁਟੀਕ ਵਾਲਾ ਪੀਸ, ਇੱਕ ਨਾਲ ਇੱਕ ਫਰੀ, ਬਾਰਾਂ ਸੌ ਰੁਪਏ ਚ ਕਰਤਾ ਜੀ।
ਹੂੰ ਆ ਲਓ ਜੀ ਛੇ ਸੌ ਰੁਪਏ ਦਾ ਸੂਟ ਰਹਿ ਗਿਆ। ਬਾਜ਼ਾਰ 'ਚ ਅਠਾਰਾਂ ਸੌ, ਉੱਨੀ ਸੌ, ਦੋ ਦੋ ਹਜ਼ਾਰ ਦਾ ਇੱਕ, ਇੱਥੇ ਬਾਰਾਂ ਸੌ ਦੇ ਦੋ।
ਨਵੀਂ ਤੋਂ ਨਵੀਂ ਚੀਜ਼ ਲੈ ਕੇ ਜਾਓ, ਨਵੇਂ ਤੋਂ ਨਵਾਂ ਧਮਾਕਾ। ਲਓ ਜੀ ਬਾਰਾਂ ਸੌ ਰੁਪਏ ਦੇ ਦੋ ਸੂਟ ਲੈ ਜਾਓ ਜੀ, ਤੇਰਾਂ ਸੌ ਰੁਪਏ ਦੇ ਦੋ ਸੂਟ ਭਾਜੀ।
ਹੂੰ ਤੇ
ਹਾਈ ਕਲਾਸ ਚੀਜ਼ਾਂ ਦੇਖੋ ਪੀਸ ਬਣੇ ਹੋਏ, ਨਾਲ ਦੁਪੱਟੇ ਦੇਖੋ ਤੁਸੀਂ, ਤੇਰਾਂ ਸੌ ਰੁਪਏ ਦੇ ਦੋ ਸੂਟ ਦੇ ਰਿਹਾ, ਇੱਕ ਨਾਲ ਇੱਕ ਫਰੀ ਕਰਤਾ।
ਹੂੰ
ਬਾਜ਼ਾਰੋਂ ਇੱਕ ਮਿਲਣਾ ਤੇ ਦੋ ਲੈ ਜਾਓ।
ਇੱਥੇ ਵੱਡੀਆਂ ਆਫਰਾਂ ਚੱਲ ਰਹੀਆਂ, ਦੋ ਤਿੰਨ ਦਿਨ ਦਾ ਟਾਈਮ ਆ, ਇੱਕ ਸੂਟ ਲੈ ਜਾਓ, ਦੂਜਾ ਸੂਟ ਫ੍ਰੀ ਮਿਲੀ ਜਾਂਦਾ, ਰੇਟ ਘੱਟ ਆ।
ਆਹ ਦੇਖੋ, ਆਹ ਪੀਸ ਦੇਖੋ ਤੁਸੀਂ, ਲੜਨਾ ਨਹੀਂਗਾ ਜੀ।
ਆਹ ਦੇਖੋ ਦੇਖੋ
ਆਹ ਦੇਖੋ ਜੀ, ਬਿਨਾਂ ਖੋਲੇ ਹੀ ਦੇਤਾ ਅਠਾਰਾਂ ਸੌ ਦੇ ਦੋ।
ਹੂੰ
ਠੀਕ ਹੈ ਜੀ, ਬਾਈ ਬਾਈ ਸੌ ਰੁਪਏ ਦੇ ਸੂਟ ਅਠਾਰਾਂ ਸੌ ਦੇ ਕਰਤੇ ਆ ਦੋ, ਇੱਕ ਨਾਲ ਇੱਕ ਫ੍ਰੀ। ਲੋ ਜੀ, ਆਹ ਦੇਖੋ ਜੀ, ਰਾਮਟੈਕਸ ਦਾ ਕੱਪੜਾ, ਚੁੰਨੀ ਨਾਲ ਪੂਰਾ ਹੈਵੀ ਕੰਮ ਕੀਤਾ ਹੋਇਆ।
ਦੇਖ, ਹੂੰ
ਦੇਖੋ, ਲੈ ਜਾਓ ਸੋਲਾਂ ਸੌ ਰੁਪਏ ਦੇ ਦੋ ਸੂਟ ਜੀ। ਬਾਜ਼ਾਰ 'ਚ ਸੋਲਾਂ ਸਤਾਰਾਂ ਸੌ ਦਾ ਇੱਕ ਤੇ ਸੋਲਾਂ ਸੌ ਦੇ ਦੋ।
ਆਹ ਦੇਖੋ ਤੁਸੀਂ, ਦੁਪੱਟੇ ਵੀ ਨਾਲ ਹੈਵੀ ਦੇ ਰਹੇ ਆ, ਸੂਟ ਵੀ ਹੈਵੀ ਦੇ ਰਹੇ ਆ, ਰੇਟ ਬਾਜ਼ਾਰ ਨਾਲੋਂ ਚਾਰ ਚਾਰ ਗੁਣੇ ਘੱਟ ਕਰਦੇ ਆ।
ਆਹ ਲੋ ਭਾਜੀ, ਹੈਂਡ ਵਰਕ ਦੇ ਨਾਲ ਸੂਟ, ਚੀਜ਼ ਦੇਖੋ ਬਣੀ ਹੋਈ।
ਹੂੰ
ਆਹ ਲੋ ਜੀ, ਹਜ਼ਾਰ ਰੁਪਏ ਦੇ ਦੋ। ਆਹ ਲੋ ਜੀ, ਪੀਸ ਦੇਖੋ ਤੁਸੀਂ, ਇੱਕ ਤੋਂ ਇੱਕ।
ਹੂੰ ਹੂੰ
ਬਾਬੇ ਰੈਡੀ ਕਰ ਰਹੇ ਆ ਨਾ ਬੰਦ ਤੇ ਵੱਡਾ ਫਾਇਦਾ ਕਰਕੇ ਜਾਣੇ। ਆ ਦੇਖੋ, ਉੱਨੀ ਉੱਨੀ ਸੌ ਦੇ ਸੂਟ ਅਠਾਰਾਂ ਸੌ ਨਹੀਂ, ਸੋਲਾਂ ਸੌ ਦੇ ਦੋ ਭਾਜੀ। ਨਵੇਂ ਤੋਂ ਨਵਾਂ ਧਮਾਕਾ, ਕੰਮ ਦੇਖੋ ਕਿੰਨਾ ਹੈਵੀ ਕੀਤਾ ਹੋਇਆ।
ਬੜਾ ਬੁਟੀਕ ਪੀਸ ਆ।
ਤਿੰਨ ਹਜ਼ਾਰ ਰੁਪਏ ਦਾ ਪੀਸ ਆ, ਅਠਾਰਾਂ ਸੌ ਦੇ ਦੋ।
ਆਹ ਦੇਖੋ, ਆਹ ਦੇਖੋ, ਆਹ ਖਿੱਚ ਦੂ ਪੂਰੀ ਆ। ਹਜੇ ਜਿਹੜਾ ਹੀ ਸੂਟ ਖੁੱਲਦਾ, ਜੋ ਰੇਟ ਅਸੀਂ ਦੇਈ ਜੰਨੇ ਆ, ਉਹ ਮੁੜ ਕੇ ਮਿਲਣੇ ਨਹੀਂ ਕਿਤੇ।
ਆਹ ਦੇਖੋ ਜੀ, ਬਾਰਾਂ ਸੌ ਰੁਪਏ ਦੇ ਦੋ ਸੂਟ ਜੀ, ਇੱਕ ਤੋਂ ਇੱਕ ਡਿਜ਼ਾਈਨ ਆ ਭਾਜੀ। ਦੁਕਾਨ ਬੰਦ ਕਰ ਰਿਹਾ, ਵੱਡਾ ਫਾਇਦਾ ਦੇ ਰਿਹਾ, ਲੈ ਜਾਓ। ਆਹ ਦੇਖੋ, ਅਠਾਰਾਂ ਸੌ ਦੇ ਦੋ ਸੂਟ।
ਆਹ ਦੇਖੋ, ਆਹ ਆਹ ਦੇਖੋ, ਪਫ ਦਾ ਕੰਮ, ਅਠਾਰਾਂ ਸੌ ਦੇ ਦੋ ਹਨਾ। ਆਹ ਵੀ ਦੇਖੋ,
ਆਹ ਦੇਖੋ, ਬਾਰਾਂ ਸੌ ਰੁਪਏ ਦੇ ਦੋ ਸੂਟ ਜੀ, ਇੱਕ ਤੋਂ ਇੱਕ ਆਰਟੀਕਲ ਮਿਲ ਰਿਹਾ ਜੀ ਬਾਬੇ ਦੀ ਹੱਟੀ ਦੇ।
ਦੇਖੋ ਵੈਰਾਈਟੀਆਂ ਵੀ ਸਾਰੀਆਂ ਫਰੈਸ਼ ਦਾ ਕੱਪੜਾ, ਸਾਨੂੰ ਨਵਾਂ ਡਿਜ਼ਾਈਨ ਜਿਹੜਾ ਆਇਆ ਉਹੀ ਦੇ ਰਹੇ ਆ।
ਆਹ ਦੇਖੋ, ਆਹ ਦੇਖੋ ਪੀਸ, ਕੰਮ ਦੇਖੋ, ਚੀਜ਼ਾਂ ਦੇਖੋ।
ਆਹ ਦੇਖੋ, ਚਵੱਟੇ ਪੈ ਰਹੇ ਆ, ਸੂਟ ਖੋਲਦਾ ਨਹੀਂ ਪਹਿਲਾਂ ਹੀ।
ਆਹ ਦੇਖੋ ਪੀਸ, ਕੰਮ ਦੇਖੋ ਕੀਤਾ ਹੋਇਆ, ਗਲਾ ਦੇਖੋ ਕਿੰਨਾ ਸੋਹਣਾ, ਹਾਰ ਪਾਉਣ ਦੀ ਲੋੜ ਹੀ ਨਹੀਂ, ਇੰਨਾ ਹੈਵੀ ਹੈਂਡ ਵਰਕ ਗੋਲਡ ਦਾ ਕਰਤਾ।
ਹੂੰ
ਅਠਾਰਾਂ ਸੌ ਦੇ ਦੋ ਸੂਟ, ਐਦਾਂ ਦੇ ਪੀਸ, ਬਾਈ ਬਾਈ ਸੌ ਰੁਪਏ ਦਾ ਸੂਟ ਅਠਾਰਾਂ ਸੌ ਦੇ ਦੋ ਭਾਜੀ। ਇੱਕ ਤੋਂ ਇੱਕ ਆਰਟੀਕਲ ਦੇ ਰਿਹਾ। ਦੇਖੋ, ਹੈਂਡ ਵਰਕ ਕੀਤੇ ਹੋਏ ਸੂਟ ਨਾ ਵੀ ਪਿਓਰ ਕਾਟਨ ਦੇ ਉੱਪਰ ਆ ਲਓ, ਅਠਾਰਾਂ ਸੌ ਦੇ ਦੋ।
ਦੇਖੋ, ਹਜੇ ਰੇਟ ਨਹੀਂ ਬੋਲਿਆ ਪਰ ਸੂਟ ਪਹਿਲਾਂ ਹੀ ਲੈ ਲਿਆ ਵੀ ਕਹਿੰਦੇ ਸਾਨੂੰ ਦੇ ਦਿਓ।
ਆਹ ਦੇਖੋ ਹੈਂਡ ਵਰਕ, ਅਠਾਰਾਂ ਸੌ ਦੇ ਦੋ ਸੂਟ।
ਆਹ ਦੇਖੋ, ਸੂਟ ਖੁੱਲਾ ਨਹੀਂ, ਉਹ ਕਹਿੰਦੇ ਅਸੀਂ ਲੈਣਾ, ਲੈ ਲਓ, ਤੁਸੀਂ ਲੈ ਲਓ ਜੀ, ਆਹ ਲਓ ਫੜੋ, ਚੱਕੋ।
ਆਹ ਦੇਖੋ, ਆਹ ਲਓ ਫੜੋ ਜੀ, ਆਹ ਲਓ ਬਾਰਾਂ ਸੌ ਰੁਪਏ ਦੇ ਦੋ ਸੂਟ, ਇੱਕ ਨਾਲ ਇੱਕ ਫ੍ਰੀ ਕਰਤਾ ਆ।
ਆ ਮੈਂ ਚੈਲੰਜ ਕਰਦਾ ਵੀ ਜੇ ਕੋਈ ਸਤਾਰਾਂ ਅਠਾਰਾਂ ਸੌ ਤੋਂ ਘੱਟ ਦੇ ਦੇਵੇ, ਪਰ ਬਾਬੇ ਦੀ ਹੱਟੀ ਬਾਰਾਂ ਸੌ ਦੇ ਦੋ, ਛੇ ਸੌ ਰੁਪਏ ਦਾ ਸੂਟ।
ਆਹ ਦੇਖੋ, ਸੀਜ਼ਨ ਦੇ ਨਵੇਂ ਸਟਾਰਟਿੰਗ ਵਾਲੇ ਨਵੇਂ ਨਵੇਂ ਸੌਦੇ।
ਹੂੰ
ਆਹ ਦੇਖੋ ਦੁਪੱਟੇ ਨਾਲ, ਉਹ ਵੀ ਡਿਜ਼ਾਈਨਰ। ਆਹ ਲੈ ਜਾਓ ਅਠਾਰਾਂ ਸੌ ਰੁਪਏ ਦੇ ਦੋ ਸੂਟ।
ਕਢਾਈਆਂ ਵਾਲੇ ਸੂਟ ਦੇ ਰਹੇ ਆ, ਵਧੀਆ ਸੂਟ ਦੇ ਰਹੇ ਆ, ਫਾਇਦੇ ਬਹੁਤ ਵੱਡੇ ਆ। ਬਾਬੇ ਦੀ ਹੱਟੀ ਤੇ ਛੇਤੀ ਆ ਜਾਓ, ਹੋਰ ਪਾਸੇ ਜਾਣ ਦੀ ਬਜਾਏ ਇੱਕ ਲੱਖ ਵਾਲਾ ਕੱਪੜਾ ਪੱਚੀ ਹਜ਼ਾਰ ਚ, ਪਝੱਤਰ ਹਜ਼ਾਰ ਰੁਪਇਆ ਤੁਹਾਡਾ ਬਚਣਾ।
ਐਲੋ ਚਾਰ ਹਜ਼ਾਰ, ਐਲੋ ਪੰਜ ਹਜ਼ਾਰ, ਐਲੋ ਸੱਤ ਹਜ਼ਾਰ। ਠੀਕ ਹੈ ਜੀ, ਇਹ ਚ ਆ ਗਏ ਕਈ ਹਜ਼ਾਰ ਲਹਿੰਗੇ। ਛੇ ਸੌ ਰੁਪਏ ਲੈ ਜਾਓ ਭਾਜੀ,
ਓਏ ਪੱਚੀ ਸੌ ਰੁਪਏ ਦਾ ਕਿਰਾਇਆ ਬਾਬਾ ਜੀ ਇਹਦਾ।
ਛੇ ਸੌ ਰੁਪਏ ਲਹਿੰਗਾ ਭਾਈ ਦੇਤਾ,
ਲਓ, ਛੇ ਸੌ ਰੁਪਏ ਦਾ ਲਹਿੰਗਾ, ਲਹਿੰਗਾ ਹੁਣ ਨਹੀਂ ਰਿਹਾ ਮਹਿੰਗਾ, ਚੱਕ ਲਓ ਬਾਬੇ ਦੀ ਹੱਟੀ ਤੋਂ ਲੈ ਜਾਓ ਆ ਕੇ।
ਛੇ ਸੌ ਰੁਪਏ ਲਹਿੰਗਾ, ਛੇ ਸੌ ਰੁਪਏ ਲਹਿੰਗਾ ਲੈ ਜਾਓ ਜੀ।
ਲਓ ਚੱਕ ਲਓ ਜਿੰਨੇ ਲਿਆਣੇ ਆ, ਪੰਜ ਪੰਜ ਸੱਤ ਸੱਤ ਹਜ਼ਾਰ ਲਹਿੰਗੇ ਕਰਦੇ ਛੇ ਸੌ ਚ।
ਹੋਰ ਦੇ ਦੇ ਕਾਕਾ ਲਹਿੰਗੇ।
ਆਹ ਦੇਖੋ ਜੀ, ਆਹ ਤੁਸੀਂ ਚੈੱਕ ਕਰ ਲਓ, ਸੱਤ ਹਜ਼ਾਰ ਦਾ ਲਹਿੰਗਾ ਬਾਜ਼ਾਰ 'ਚ, ਇੱਥੇ ਛੇ ਸੌ ਰੁਪਏ ਦੇ ਵਿੱਚ ਆ। ਕਿਸੇ ਨੇ ਵਿਆਹ ਸ਼ਾਦੀ, ਕਿਸੇ ਦੀ ਹੈਲਪ ਵੀ ਕਰਨੀ ਆ, ਛੇ ਸੌ ਦਾ ਲਹਿੰਗਾ ਆ ਜਿਹੜਾ ਕਦੇ ਮਿਲਣਾ ਨਹੀਂ ਤੁਹਾਨੂੰ ਹੋਰ ਕਿਤੇ।
ਪੂਰੇ ਪੰਜਾਬ 'ਚ ਪਿਓਰ ਨੈਚੁਰਲ ਕਰੇਪ ਦਾ ਸੂਟ ਪੱਚੀ ਸੌ ਰੁਪਏ ਦਾ ਵਿਕ ਰਿਹਾ, ਆਪਣੇ ਭੈਣਾਂ ਭਰਾਵਾਂ ਨੂੰ ਦੇ ਰਿਹਾ ਸੀ ਪੰਦਰਾਂ ਸੌ ਰੁਪਏ ਦਾ ਦੋ ਭਾਜੀ ਸੂਟ, ਪੰਦਰਾਂ ਸੌ ਦੇ ਦੋ।
ਹੂੰ ਚ ਵੀ ਡਿਜ਼ਾਈਨ ਬਹੁਤ ਆ।
ਪਿਓਰ ਕਰੇਪ ਦਾ ਸੂਟ ਆ, ਵਿਆਹ ਸ਼ਾਦੀਆਂ ਦੇ ਪਾਉਣ ਵਾਲੇ ਵਧੀਆ ਸੂਟ, ਪੰਦਰਾਂ ਸੌ ਰੁਪਏ ਦੋ ਕਰਤੇ ਆ ਭਾਜੀ। ਪੰਜਾਹ ਰੁਪਏ ਦਾ ਆਪਾਂ ਦੁਪੱਟਾ ਦੇ ਰਹੇ ਆ, ਸੌ ਰੁਪਏ ਸੂਟ ਦੇ ਰਹੇ ਆ।
ਸੋ ਬਾਬੇ ਦੀ ਹੱਟੀ ਹੋਣ ਜਾ ਰਹੀ ਆ ਬੰਦ, ਦਿਨ ਥੋੜੇ ਆ, ਛੇਤੀ ਆ ਜਾਓ। ਸੱਤ ਕਰੋੜ ਦਾ ਕੱਪੜਾ ਮਿੱਟੀ ਦੇ ਭਾਅ ਦੇ ਰਹੇ ਆ।
ਆਹ ਦੇਖੋ ਜੀ, ਨੈਚੁਰਲ ਕਰੇਪ ਦੇ ਸੂਟ ਭੈਣਾਂ ਭਰਾਵਾਂ ਨੂੰ ਦੇ ਰਿਹਾ ਇੱਕ ਨਾ ਇੱਕ ਫ੍ਰੀ। ਪੱਚੀ ਸੌ ਤਿੰਨ ਹਜ਼ਾਰ ਰੁਪਏ ਦਾ ਸੂਟ ਆ, ਪੰਦਰਾਂ ਸੌ ਰੁਪਏ ਦੋ ਲੈ ਜਾਓ। ਪੰਦਰਾਂ ਸੌ ਰੁਪਏ ਦੇ ਦੋ ਸੂਟ ਦੇ ਰਿਹਾ ਜੀ ਮੈਂ, ਦੇਖੋ ਪੀਸ।
ਸੋ ਤੁਸੀਂ ਹੁਣ ਇਹ ਚੈੱਕ ਕਰ ਲਓ ਬਈ ਤਿੰਨ ਤਿੰਨ ਹਜ਼ਾਰ ਵਾਲੇ, ਪੱਚੀ ਪੱਚੀ ਸੌ ਵਾਲੇ, ਬਾਈ ਬਾਈ ਸੌ ਵਾਲੇ ਸੂਟ ਵੀ ਸਾਢੇ ਸੱਤ ਸੌ ਚ।
ਪੰਦਰਾਂ ਸੌ ਰੁਪਏ ਦੋ ਸੂਟ ਆ, ਦੇਖੋ ਕੱਲਾ ਕੱਲਾ ਸੂਟ ਨਹੀਂ, ਸੈੱਟ ਬਾਈ ਮਾਲ ਆ, ਜਿੰਨਾ ਮਰਜ਼ੀ ਲੈ ਜਾਓ।
ਮੈਨੂੰ ਫੋਨ ਆਇਆ ਸੀ, ਦੁਕਾਨਦਾਰ ਕਹਿੰਦੇ ਬਾਬਾ ਜੀ ਨੂੰ ਕਹੋ ਇਦਾਂ ਨਾ ਵੇਚੋ, ਸਾਨੂੰ ਦੱਸੋ ਅਸੀਂ ਟਰੱਕ ਲਿਆਉਣੇ, ਇਕੱਲੇ ਸਾਨੂੰ ਚੁਕਾ ਦਿਓ ਮਾਲ ਸਾਰਾ।
ਭਾਜੀ ਜਿਗਰਾ ਨਹੀਂ ਹੈਗਾ ਕਿਸੇ ਦਾ ਟਰੱਕ ਚੱਕਣ ਦਾ ਸਾਡੇ ਕੋਲੋਂ, ਪੈਸੇ ਮੁੱਕ ਜਾਣੇ ਆ।
ਹੂੰ
ਆਹ ਦੇਖੋ ਚੀਜ਼ਾਂ ਆ, ਪਿਓਰ ਕਰੇਪ ਦੇ ਪੱਚੀ ਪੱਚੀ ਸੌ ਦੇ ਸੂਟ ਆ, ਪੰਦਰਾਂ ਸੌ ਰੁਪਏ ਦੋ ਦੇ ਰਹੇ ਚੈਲੰਜ ਗਰੰਟੀ ਨਾਲ।
ਹੂੰ ਹੁਣ ਤੁਸੀਂ ਆਹ ਚੈੱਕ ਕਰ ਲਓ ਵੀ ਲੁੱਟ ਜਮਾਂ ਹੀ ਬੰਦ ਕਰਤੀ ਆ। ਅਸੀਂ ਜੋ ਕਹਿ ਰਹੇ ਆ, ਆਹ ਦੇਖ ਲਓ, ਲੋਕ ਆਏ ਆ ਦੂਰੋਂ ਦੂਰੋਂ, ਜੋ ਰੇਟ ਅਸੀਂ ਕਹੀ ਜਾਂਦੇ ਆ ਨਾਲ ਨਾਲ ਦੇਈ ਵੀ ਜਾਂਦੇ ਆ, ਨਾਲ ਨਾਲ ਦੇ ਰਹੇ ਆ।
ਆਹ ਦੇਖੋ ਪੀਸ, ਚੀਜ਼ਾਂ ਦੇਖੋ, ਕਢਾਈਆਂ ਦੇਖੋ, ਇੱਕ ਤੋਂ ਇੱਕ ਸੂਟ ਨਾਲ ਪੰਦਰਾਂ ਸੌ ਰੁਪਏ ਦੇ ਦੋ ਸੂਟ ਭਾਜੀ।
ਹੂੰ
ਆ ਦੇਖੋ ਚੀਜ਼ਾਂ ਫਰੈਸ਼, ਆਹ ਦੇਖੋ ਪੀਸ ਤੇ ਕਢਾਈ ਦੇਖੋ ਕੀਤੀ ਹੋਈ ਆ। ਪੱਚੀ ਪੱਚੀ ਸੌ ਰੁਪਏ ਦਾ ਸੂਟ ਆ, ਪੰਦਰਾਂ ਸੌ ਰੁਪਏ ਦੋ ਸੂਟ।
ਹੂੰ
ਵੱਡਾ ਇਤਿਹਾਸ ਬਣਾਤਾ, ਦੁਕਾਨ ਆਪਾਂ ਬੰਦ ਕਰਨ ਜਾ ਰਹੇ ਆ ਨਾ ਤੇ ਲਾਟਰੀ ਕੱਢ ਕੇ ਜਾ ਰਹੇ ਆ ਭੈਣਾਂ ਭਰਾਵਾਂ ਦੀ।
ਹਾਂਜੀ।
ਆ ਦੇਖੋ ਚੀਜ਼ ਬਣੀ ਹੋਈ, ਆ ਕੰਮ ਦੇਖੋ ਕੀਤਾ ਹੋਇਆ, ਆ ਨਾਲ ਚੁੰਨੀ ਚਨਾਉਣ ਦੀ, ਠੀਕ ਹੈ ਜੀ, ਉਹ ਵੀ ਚਰੋੜ ਛਪਾਉਣ ਦਾ ਫੁੱਲ ਦੁਪੱਟਾ, ਰੰਗ ਵੀ ਪੰਜ ਦਾਂਗਾ ਤੇ ਰੇਟ ਪੰਦਰਾਂ ਸੌ ਦੇ ਦੋ।
ਹੂੰ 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 ਦੇਖੋ ਸੂਟ ਖੁੱਲਾ ਨਹੀਂ, ਸੂਟ ਖੁੱਲਾ ਨਹੀਂ, ਪਹਿਲਾਂ ਹੀ ਕਹਿੰਦੇ ਵੀ ਦੇ ਦਿਓ।
ਆਹ ਦੇਖੋ ਪੀਸ, ਆਹ ਦੇਖੋ ਪੀਸ, ਤੁਸੀਂ ਚੀਜ਼ ਦੇਖੋ ਬਣੀ ਹੋਈ।
ਆਹ ਦੇਖੋ ਪਹਿਲਾਂ ਹੀ ਪਹਿਲਾਂ ਹੀ ਡਿਮਾਂਡ ਆ ਗਿਆ। ਲਓ ਜੀ, ਆਹ ਜਿਹਨਾਂ ਨੂੰ ਪਸੰਦ ਹੈ ਲੈ ਲਓ।
ਆਹ ਲਓ ਜੀ, ਪੰਦਰਾਂ ਸੌ ਰੁਪਏ ਦੇ ਦੋ ਸੂਟ ਪੈਣੇ ਜੀ, ਦੁਪੱਟਾ ਨਾਲ ਲਓ ਜੀ।
ਹੂੰ
ਐ ਲੋ, ਇਹਦੇ ਪੰਜ ਰੰਗ ਵੀ ਹੈ ਜੀ, ਆ ਵੀ ਲੈ ਜਾਓ। ਆਹ ਲਓ ਜੀ, ਪੰਦਰਾਂ ਸੌ ਦੇ ਦੋ, ਇੱਕ ਤੋਂ ਇੱਕ ਆਰਟੀਕਲ ਆ, ਇੱਕ ਤੋਂ ਇੱਕ ਡਿਜ਼ਾਈਨ, ਸੂਟ ਨਾਲ ਸੂਟ ਫ੍ਰੀ ਕੀਤਾ ਭਾਜੀ।
ਆਹ ਦੇਖੋ। ਹੂੰ
ਪੰਦਰਾਂ ਸੌ ਦੋ, ਦੁਕਾਨ ਬੰਦ ਕਰ ਰਹੇ ਆ, ਦੇਖੋ ਚੀਜ਼।
ਇਹ ਸਸਤਾ ਕਿਉਂ ਆ? ਬਾਬੇ ਦੀ ਹੱਟੀ ਹੋਣ ਲੱਗੀ ਆ ਬੰਦ, ਕਰੋੜਾਂ ਰੁਪਏ ਦਾ ਕੱਪੜਾ ਪਿਆ ਆ, ਮਿੱਟੀ ਦੇ ਭਾਅ ਤੁਹਾਨੂੰ ਦੇ ਦੇਣਾ ਆ। ਆਹ ਦੇਖ ਲਓ, ਸਾਰਿਆਂ ਨੂੰ ਦੇਈ ਜਾਂਦੇ ਆ, ਤੁਸੀਂ ਵੀ ਆ ਜਾਓ।
ਆਹ ਲਓ, ਪੰਦਰਾਂ ਸੌ ਦੇ ਦੋ ਲੈ ਕੇ ਜਾਓ। ਆ ਲਓ ਫੜੋ, ਲੈ ਜਾਓ, ਠੀਕ ਹੈ ਜੀ। ਆਹ ਫੋਟੋ ਵਾਲੇ ਆਰਟੀਕਲ ਆ, ਫੋਟੋ ਵਾਲੇ, ਠੀਕ ਹੈ। ਇਹ ਵੀ ਸੂਟ ਬਾਈ ਬਾਈ ਪੱਚੀ ਪੱਚੀ ਸੌ ਰੁਪਏ ਦਾ ਵਿਕਦਾ ਬਾਜ਼ਾਰ 'ਚ।
ਹੂੰ
ਆਹ ਲਓ ਚੱਕੋ ਡਿਜ਼ਾਈਨਰ ਪੀਸ, ਪੰਦਰਾਂ ਸੌ ਰੁਪਏ ਦੇ ਦੋ ਸੂਟ ਲਓ ਜੀ। ਆਹ ਲਓ ਜੀ,
ਜਿਨ੍ਹਾਂ ਦੀਆਂ ਪਿੰਡਾਂ 'ਚ ਦੁਕਾਨਾਂ ਆ, ਤੁਸੀਂ ਰੀਸੇਲਰ ਹੋ, ਦੁਕਾਨਦਾਰ ਹੋ, ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਵੀ ਆ ਜਾਓ। ਲੱਖਾਂ ਰੁਪਈਆਂ ਵਾਲਾ ਕੱਪੜਾ ਜਿਹੜਾ ਇੱਕ ਲੱਖ ਦਾ ਕੱਪੜਾ ਉੱਥੋਂ ਲੈਣਾ, ਇੱਥੇ ਤੁਹਾਨੂੰ ਪੱਚੀ ਹਜ਼ਾਰ 'ਚ ਮਿਲ ਜਾਣਾ।
ਆਹ ਲਓ ਜੀ, ਪੰਦਰਾਂ ਸੌ ਦੇ ਦੋ ਲੈ ਜਾਓ, ਹੈਵੀ ਹੈਵੀ ਸੂਟ।
ਹੂੰ
ਵਿਆਹ ਸ਼ਾਦੀ ਲਈ ਕੱਪੜਾ ਲੈਣਾ ਤਾਂ ਸਭ ਤੋਂ ਵੱਡਾ ਫਾਇਦਾ ਤੁਹਾਨੂੰ ਇਸ 'ਚ ਮਿਲੇਗਾ ਬਾਬੇ ਦੀ ਹੱਟੀ ਤੇ। ਕਢਾਈਆਂ ਦੇਖ ਲਓ, ਸੂਟ ਦੇਖ ਲਓ, ਦੁਪੱਟੇ ਦੇਖ ਲਓ, ਇੱਕ ਤੋਂ ਇੱਕ ਪੰਜ ਪੰਜ ਹਜ਼ਾਰ ਛੇ ਛੇ ਹਜ਼ਾਰ ਵਾਲੇ ਸੂਟ ਇੱਕ ਨਾਲ ਇੱਕ ਫ੍ਰੀ ਕਰਤੇ ਆ ਚਾਰ ਹਜ਼ਾਰ ਰੁਪਏ 'ਚ।
ਹੂੰ ਆ ਵੀ ਚੱਕ ਲਓ। ਹੁਣ ਫਾਇਦੇ ਤੁਹਾਡੇ ਹੋਣੇ ਆ, ਦੋ ਤਿੰਨ ਦਿਨ ਰਹਿ ਗਏ ਆ, ਸਾਰਾ ਹੀ ਮਾਲ ਦੇ ਦੇਣਾ ਮਿੱਟੀ ਦੇ ਭਾਅ।
ਆਹ ਲਓ ਜੀ, ਆਹ ਦੇਖੋ ਜੀ, ਵੱਡਾ ਫਾਇਦਾ, ਵੱਡੇ ਧਮਾਕੇ ਕਰਤੇ ਆ। ਜਾਂਦੀ ਹੈ ਕੀ ਦੁਕਾਨ ਕਰ ਰਹੇ ਆ ਬੰਦ ਤੇ ਪੰਜ ਪੰਜ ਹਜ਼ਾਰ ਵਾਲੇ ਸੂਟ ਕਰਤੇ ਚਾਰ ਹਜ਼ਾਰ ਦੇ ਦੋ।
ਆ ਲਓ, ਕੋਈ ਪੰਜ ਹਜ਼ਾਰ ਦਾ ਦਿੰਦਾ ਬਾਜ਼ਾਰ 'ਚ, ਕੋਈ ਛੇ ਹਜ਼ਾਰ ਦਾ ਦਿੰਦਾ, ਇੱਥੇ ਚਾਰ ਹਜ਼ਾਰ ਦੇ ਦੋ।
ਸੁਪਰ ਡੂਪਰ ਹਿੱਟ, ਹੈਵੀ ਤੋਂ ਹੈਵੀ ਆਰਟੀਕਲ, ਸੱਤ ਸੱਤ ਅੱਠ ਅੱਠ ਹਜ਼ਾਰ ਵਾਲੇ ਸੂਟ ਵੀ ਚਾਰ ਹਜ਼ਾਰ ਦੇ ਦੋ ਕਰਤੇ ਆ ਜੀ।
ਜਿਨ੍ਹਾਂ ਨੇ ਲੈਣਾ ਵਿਆਹ,
ਆ ਦੇਖੋ ਪੀਸ,
ਜਿਨ੍ਹਾਂ ਨੇ ਲੈਣਾ ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈਣਾ, ਦਾਜ ਬੇਟ ਦਾ ਕੱਪੜਾ ਲੈਣਾ, ਤੁਸੀਂ ਆ ਜਾਓ ਛੇਤੀ। ਬਹੁਤ ਸਾਰੇ ਫਾਇਦੇ ਆ। ਇੱਕ ਲੱਖ ਵਾਲਾ ਕੱਪੜਾ ਤੁਹਾਨੂੰ ਪੱਚੀ ਹਜ਼ਾਰ ਰੁਪਏ 'ਚ, ਪੱਚੀ ਹਜ਼ਾਰ 'ਚ ਮਿਲ ਜਾਣਾ।
ਆਹ ਲਓ ਜੀ, ਡਿਜ਼ਾਈਨ ਦੇਖੋ ਇੱਕ ਤੋਂ ਇੱਕ, ਹਰ ਤਰ੍ਹਾਂ ਦਾ ਆਰਟੀਕਲ ਮਿਲੇਗਾ ਜ਼ਿਲ੍ਹਾ ਜਲੰਧਰ ਜਮਸ਼ੇਰ ਖਾਸ ਬਾਬੇ ਦੀ ਹੱਟੀ ਤੇ ਜੀ।
ਦੁਪੱਟੇ ਤੁਸੀਂ ਦੇਖੋ ਨਾ, ਪੂਰੇ ਹੈਵੀ ਦੁਪੱਟੇ, ਜਾਲ ਬਣਿਆ, ਦੋ ਹਜ਼ਾਰ ਦਾ ਦੁਪੱਟਾ ਨਹੀਂ ਮਿਲਣਾ, ਪਰ ਇੱਥੇ ਤੁਹਾਨੂੰ ਸੂਟ ਦੇਈ ਜਾਂਦੇ।
ਪੂਰੀ ਦੀ ਪੂਰੀ ਦੁਕਾਨ ਬੰਦ ਕਰ ਰਹੇ ਆ। ਕਰੇਬ ਦੇ ਸੂਟ ਚਾਰ ਚਾਰ ਹਜ਼ਾਰ ਰੁਪਏ ਵਾਲੇ ਕਰੇਬ ਦੇ ਸੂਟ ਵੀ ਆਹ ਦੇਖੋ, ਆਪਾਂ ਕਰ ਦਿੱਤੇ ਆ ਪੱਚੀ ਸੌ ਰੁਪਏ ਦੇ ਦੋ, ਪੱਚੀ ਸੌ ਰੁਪਏ ਦੇ ਦੋ ਸੂਟ ਲੈ ਜਾਓ।
ਹੂੰ ਅੱਛਾ, ਪੱਚੀ ਸੌ ਦਾ ਇੱਕ ਨਹੀਂ, ਪੱਚੀ ਸੌ ਦੋ।
ਬਿਲਕੁਲ ਭਾਜੀ, ਚਾਰ ਚਾਰ ਹਜ਼ਾਰ, ਪੈਂਤੀ ਪੈਂਤੀ ਸੌ ਦੇ ਸੂਟ ਆ, ਪੱਚੀ ਸੌ ਰੁਪਏ ਦੋ ਕਰਤੇ ਆ। ਹਰ ਤਰ੍ਹਾਂ ਦਾ ਸੂਟ ਮਿਲੇਗਾ ਬਾਬੇ ਦੀ ਹੱਟੀ ਤੇ, ਜ਼ਿਲ੍ਹਾ ਜਲੰਧਰ ਜਮਸ਼ੇਰ ਖਾਸ।
ਦੇਖੋ, ਚੈਲੰਜ ਕਰਦੇ ਆ।
ਜਲਦੀ ਕਰੋ ਜਲਦੀ ਭਾਜੀ। ਚੈਲੰਜ ਤਾਂ ਆਪਾਂ ਤਾਂ ਕਰਾਂਗੇ ਜੇ ਆਪਾਂ ਕੰਮ ਕਰਨਾ, ਆਪਾਂ ਕੰਮ ਹੀ ਨਹੀਂ ਕਰਨਾ, ਕੰਮ ਬੰਦ ਕਰੇ ਫਾਇਦਾ ਕਰਨਾ।
ਹੂੰ
ਤੇ ਦੇ ਲਓ, ਜਿਨ੍ਹਾਂ ਭੈਣ ਭਰਾਵਾਂ ਨੇ ਲੈਣਾ ਲੈ ਜਾਓ, ਇੱਕ ਰੁਪਏ ਦਾ ਵੀ ਘਾਟਾ ਨਹੀਂ ਪੈਣਾ। ਤੇ ਵੱਡੇ ਫਾਇਦੇ ਕਰ ਰਹੇ ਆ। ਜ਼ਿਲ੍ਹਾ ਜਲੰਧਰ ਜਮਸ਼ੇਰ ਖਾਸ, ਸਵੇਰੇ ਸਾਢੇ ਸੱਤ ਤੋਂ ਲੈ ਕੇ ਰਾਤੀ ਅੱਠ ਵਜੇ ਤੱਕ, ਓਨੇ ਦਿਨ ਜਿੰਨੇ ਦਿਨ ਬੰਦ ਨਹੀਂ ਹੁੰਦੀ ਜੀ।
ਆ ਤੁਸੀਂ ਸਾਡੀ ਵੀਡੀਓ ਵੀ ਚੱਲਦੀ ਚੱਲਦੀ ਸ਼ੇਅਰ ਕਰ ਦਿਓ, ਜਿਹੜੇ ਵੱਧ ਸ਼ੇਅਰ ਕਰਨਗੇ ਇਹਦੇ ਨਾਲ ਦੇ ਪੰਜ ਸੂਟ ਦਵਾਂਗੇ ਫ੍ਰੀ। ਤੁਸੀਂ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਵੈਸੇ ਤੁਸੀਂ ਇਹ ਲੈਣਾ ਪੱਚੀ ਸੌ ਦੇ ਦੋ ਸੂਟ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Jamsher Khas.